ਜੇਕਰ ਤੁਸੀਂ ਵੀ ਦੰਦਾਂ ਦੀਆਂ ਬਿਮਾਰੀਆਂ ਦੇ ਕਾਰਨ ਪਰੇਸ਼ਾਨ ਹੋ ਤੇ ਇਲਾਜ ਦੇ ਲਈ ਦੂਰ-ਦੂਰ ਦੇ ਸ਼ਹਿਰਾਂ ਦੇ ਚੱਕਰ ਲਗਾਉਣੇ ਪੈਂਦੇ ਨੇ, ਤਾਂ ਹੁਣ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਡਾਕਟਰ ਚਰਨ ਸਿੰਘ ਡੈਂਟਲ ਐਂਡ ਹੋਮਿਓ ਕਲੀਨਿਕ, ਜਿਸ ਦੇ ਵਿੱਚ ਮਾਹਰ ਡਾਕਟਰਾਂ ਦੇ ਵੱਲੋਂ ਆਧੁਨਿਕ ਮਸ਼ੀਨਾਂ ਦੇ ਰਾਹੀਂ ਦੰਦਾਂ ਦੀ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਬੜੇ ਹੀ ਘੱਟ ਰੇਟਾਂ ਦੇ ਵਿੱਚ ਕੀਤਾ ਜਾ ਰਿਹਾ ਹੈ। ਤਾਂ ਇਸ ਸੰਬੰਧੀ ਸਾਡੇ ਸਹਿਯੋਗੀ ਨੇ ਡਾਕਟਰ ਮਨਵੀਰ ਸਿੰਘ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ। ਤਾਂ ਗੱਲਬਾਤ ਦੇ ਦੌਰਾਨ ਡਾਕਟਰ ਮਨਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਪਰਿਵਾਰ ਪਿਛਲੇ ਲਗਭਗ 60 ਸਾਲਾਂ ਤੋਂ ਫਗਵਾੜਾ ਵਾਸੀਆਂ ਦੀ ਸੇਵਾ ਕਰ ਰਿਹਾ। ਹੁਣ ਉਹ ਇਹ ਸੇਵਾਵਾਂ ਇੰਦਰ ਸਕੈਨ ਦੇ ਬਿਲਕੁਲ ਸਾਹਮਣੇ ਆਪਣੇ ਨਵੇਂ ਬਣੇ ਕਲੀਨਿਕ ਦੇ ਵਿੱਚ ਆਧੁਨਿਕ ਤਰੀਕੇ ਦੇ ਨਾਲ ਜਾਰੀ ਰੱਖ ਰਹੇ ਨੇ। ਡਾਕਟਰ ਮਨਵੀਰ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਤੇ ਕਿਹਾ ਕਿ ਹੁਣ ਉਹਨਾਂ ਨੂੰ ਦੰਦਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਡਾਕਟਰ ਚਰਨ ਸਿੰਘ ਕਲੀਨਿਕ ਦੇ ਵਿੱਚ ਸਭ ਤੋਂ ਨਵੀਆਂ ਤੇ ਆਧੁਨਿਕ ਮਸ਼ੀਨਾਂ ਦੇ ਨਾਲ ਨਾਲ ਮਾਹਰ ਡਾਕਟਰਾਂ ਦੇ ਵੱਲੋਂ ਦੰਦਾਂ ਦੀਆਂ ਬਿਮਾਰੀਆਂ ਦੇ ਹਰ ਕਿਸਮ ਦੇ ਇਲਾਜ ਸਸਤੇ ਰੇਟਾਂ ਤੇ ਉਪਲਬਧ ਨੇ। ਜੀ ਹਾਂ, ਜੇਕਰ ਤੁਸੀਂ ਵੀ ਦੰਦਾਂ ਦੀਆਂ ਬਿਮਾਰੀਆਂ ਤੋਂ ਪਰੇਸ਼ਾਨ ਹੋ ਤਾਂ ਇੱਕ ਵਾਰ ਜ਼ਰੂਰ ਸੰਪਰਕ ਕਰੋ ਡਾਕਟਰ ਚਰਨ ਸਿੰਘ ਡੈਂਟਲ ਐਂਡ ਹੋਮਿਓ ਕਲੀਨਿਕ, ਹੁਸ਼ਿਆਰਪੁਰ ਰੋਡ, ਫਗਵਾੜਾ, ਜਿੱਥੇ ਇਲਾਜ ਹੈ ਆਧੁਨਿਕ ਮਸ਼ੀਨਾਂ ਦੇ ਨਾਲ, ਉਹ ਵੀ ਬਹੁਤ ਘੱਟ ਰੇਟਾਂ ਦੇ ਵਿੱਚ। ਫਗਵਾੜਾ ਨਿਊਜ਼ ਦੀ ਵਿਸ਼ੇਸ਼ ਰਿਪੋਰਟ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ doctor Manveer Singh, doctor Charan Singh dental and homeo clinic ਤੋਂ ਬੋਲ ਰਿਹਾ ਜੀ। ਇਹ ਆਪਣੀ ਨਵੀਂ ਕਲੀਨਿਕ ਓਪਨ ਕੀਤੀ ਗਈ ਆ। ਪਹਿਲੀ ਕਲੀਨਿਕ ਹੁਸ਼ਿਆਰਪੁਰ ਰੋਡ ਇੰਦਰ ਸਕੈਨਿੰਗ ਸੈਂਟਰ ਦੇ ਨਾਲ ਸੀਗੀ, ਹੁਣ ਅਸੀਂ ਸ਼ਿਫਟ ਕਰਕੇ ਓਪੋਜ਼ਿਟ ਰੋਡ ਤੇ ਆ ਗਏ ਆ, ਇੰਦਰ ਓਪੋਜ਼ਿਟ ਤੇ। ਨਵਾਂ ਕਲੀਨਿਕ ਬਣਿਆ ਹੈ ਜੀ, ਨਵੇਂ ਇੰਸਟਰੂਮੈਂਟ ਆ, ਲੇਟੈਸਟ ਸਾਰਾ ਕੁਝ ਇੱਥੇ ਤੁਹਾਨੂੰ ਫੈਸਿਲਿਟੀ ਮਿਲੂਗੀ। ਇਸ ਕਲੀਨਿਕ ਸਾਡਾ 60 ਸਾਲ ਤੋਂ ਅਸੀਂ ਰਨ ਕਰ ਰਹੇ ਹਾਂ, ਕਾਫੀ ਐਕਸਪੀਰੀਅੰਸ ਆ ਸਾਡੇ ਕੋਲ, ਸਟਾਫ ਵੀ ਆ। ਤੇ ਬਾਕੀ ਜੋ ਫੈਸਿਲਿਟੀਜ਼ ਤੁਹਾਨੂੰ ਪੁਰਾਣੇ ਕਲੀਨਿਕ ਤੇ ਮਿਲਦੀ ਸੀ, ਹੁਣ ਇੱਥੋਂ ਉਸ ਤੋਂ ਇਲਾਵਾ ਨਵੀਆਂ ਫੈਸਿਲਿਟੀ ਮਿਲੂਗੀਆਂ, ਨਵੀਆਂ ਮਸ਼ੀਨਾਂ ਆ, ਸਾਰਾ ਕੁਝ ਨਵਾਂ ਆ, ਟਾਈਮ ਦੇ ਨਾਲ ਅਪਡੇਟਡ ਆ। ਤੇ ਇੰਨੇ ਸਾਨੂੰ 60 ਸਾਲ ਦਾ ਜੋ ਐਕਸਪੀਰੀਅੰਸ ਆ, ਉਦੋਂ ਤੋਂ ਇਹੀ ਸੇਵਾਵਾਂ ਦੇ ਰਹੇ ਆ ਪੇਸ਼ੈਂਟਸ ਨੂੰ, ਅੱਗੋਂ ਵੀ ਦਿੰਦੇ ਰਵਾਂਗੇ। ਤੇ ਸਾਡੇ ਕੋਲ ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਹੈਗੀ, ਹਰ ਤਰ੍ਹਾਂ ਦਾ ਟਰੀਟਮੈਂਟ ਹੋ ਜਾਂਦਾ ਆ, ਜਿਵੇਂ ਕਿ ਤੁਸੀਂ ਫਿਕਸ ਦੰਦ ਕਹਿ ਲਓ, ਤੁਸੀਂ ਡੈਂਚਰ ਕਹਿ ਲਓ, ਰਿਮੂਵੇਬਲ ਕਹਿ ਲਓ, ਆਰਸੀਟੀ, ਫਿਲਿੰਗ ਵਗੈਰਾ, ਜੋ ਕੁਛ ਵੀ ਡੈਂਟਲ ਦੀ ਫੈਸਿਲਿਟੀਜ਼ ਹੈਗੀ ਆ, ਇੰਪਲਾਂਟ ਹੋ ਗਿਆ, ਤੁਸੀਂ ਡੈਂਚਰ ਹੋ ਗਿਆ, ਤੁਸੀਂ ਆਰਥੋ ਟਰੀਟਮੈਂਟ ਹੋ ਗਿਆ, ਹਰ ਤਰ੍ਹਾਂ ਦੀ ਫੈਸਿਲਿਟੀਜ਼ ਤੁਹਾਨੂੰ ਮਿਲੂਗੀ ਔਰ ਘੱਟ ਰੇਟ 'ਚ ਮਿਲੂਗੀ ਔਰ ਕੁਆਲਿਟੀ ਮਿਲੂਗੀ ਤੁਹਾਨੂੰ ਪੂਰੀ। ਤੇ ਬਾਕੀ ਤੁਹਾਨੂੰ ਅਸੀਂ ਆਪਣੀ ਕਲੀਨਿਕ ਦਾ ਲੁੱਕ ਵੀ ਦਿਖਾ ਦਾਂਗੇ, ਐਡਰੈਸ ਵਗੈਰਾ ਤੁਹਾਨੂੰ ਅਪਡੇਟ ਕਰ ਦਾਂਗੇ ਤੁਹਾਨੂੰ।
ਤੇ ਇੱਕ ਡਾਕਟਰ ਸਾਹਿਬ, ਜਿੱਦਾਂ ਜਿਹੜੇ ਲੋਕ ਦੰਦਾਂ ਦੀਆਂ ਬਿਮਾਰੀਆਂ ਤੋਂ ਪਰੇਸ਼ਾਨ ਆ, ਉਹਨਾਂ ਨੂੰ ਇਲਾਜ ਲਈ ਜਲੰਧਰ ਜਾਂ ਵੱਖ-ਵੱਖ ਸ਼ਹਿਰਾਂ 'ਚ ਜਾਣਾ ਪੈਂਦਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਨਹੀਂ, ਤੁਹਾਨੂੰ ਇੰਨੀ ਦੂਰ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇੱਥੇ ਤੁਹਾਨੂੰ ਸਾਰੀਆਂ ਫੈਸਿਲਿਟੀਆਂ ਮਿਲੂਗੀਆਂ, ਜਲੰਧਰ ਲੁਧਿਆਣਾ ਨਾਲੋਂ ਘੱਟ ਰੇਟ 'ਚ ਮਿਲੂਗੀਆਂ, ਨਾਲੇ ਲੋਕਲ ਸ਼ਹਿਰ 'ਚ ਮਿਲੂਗੀਆਂ।
ਔਰ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ, ਸਾਰਾ ਸੈੱਟ ਨਵਾਂ ਆ ਤਾਂ ਸਾਰਾ ਅਪਡੇਟਡ ਸਮਾਨ ਆ, ਕੋਈ ਇਹ ਨਹੀਂ ਹੈਗਾ ਪੁਰਾਣੇ ਟਾਈਪ ਦਾ ਸਮਾਨ ਜਾਂ ਪੁਰਾਣੇ ਜ਼ਮਾਨੇ ਦਾ। ਹੁਣ ਲੇਟੈਸਟ ਇਕਵਿਪਮੈਂਟਸ ਹੈਗੇ ਆ, ਲੇਟੈਸਟ ਮਸ਼ੀਨਾਂ ਆ, ਤਾਂ ਤੁਹਾਨੂੰ ਉਹਨਾਂ ਨਾਲੋਂ ਬੈਟਰ ਸਰਵਿਸ ਅਸੀਂ ਇੱਥੇ ਹੀ ਦੇਵਾਂਗੇ।
ਅਤੇ ਆਪਣੀ ਲੋਕੇਸ਼ਨ ਕਿਹੜੀ ਜਗ੍ਹਾ 'ਤੇ ਹੈ ਜੀ, ਲੋਕੇਸ਼ਨ ਦਾ?
ਇਹ ਜਿੱਦਾਂ ਪਹਿਲਾ ਲੋਕੇਸ਼ਨ ਸੀਗਾ ਸਾਡਾ ਹੁਸ਼ਿਆਰਪੁਰ ਰੋਡ ਇੰਦਰ ਸਕੈਨਿੰਗ ਸੈਂਟਰ ਦੇ ਨਾਲ, ਹੁਣ ਮਾੜਾ ਜਿਹਾ ਫਰਕ ਪਿਆ ਹੈ। ਪਹਿਲਾਂ ਓਪੋਜ਼ਿਟ, ਹੁਣ ਆਪਣਾ ਓਪੋਜ਼ਿਟ ਆ ਗਿਆ ਹੈ, ਬਿਲਕੁਲ ਉਹਦੇ ਸਾਹਮਣੇ, ਪਹਿਲੇ ਵਾਲੀ ਕਲੀਨਿਕ ਦੇ ਬਿਲਕੁਲ ਓਪੋਜ਼ਿਟ ਅਸੀਂ ਆ ਗਏ ਹਾਂ। ਬੋਰਡ ਵਗੈਰਾ ਵੀ ਲੱਗੇ ਆ, ਉਹ ਤੁਹਾਨੂੰ ਸਮਝ ਆ ਜਾਊਗਾ।
ਅਤੇ ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਤਾਂ ਟਾਈਮਿੰਗ ਵਗੈਰਾ ਕੀ ਹੈ?
ਟਾਈਮਿੰਗ ਜੀ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਕਲੀਨਿਕ ਹੁੰਦਾ ਹੈ ਜੀ, Monday to Saturday, Sunday off ਹੁੰਦਾ ਹੈ। ਅਤੇ 1 ਘੰਟੇ ਦਾ ਵਿੱਚ ਲੰਚ ਬ੍ਰੇਕ ਹੁੰਦਾ ਹੈ ਜੀ 2 ਤੋਂ 3 ਵਜੇ।
ਅਤੇ ਕੀ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹੀ ਦੇਣਾ ਮੈਸੇਜ ਇਹੀ ਦੇਵਾਂਗੇ ਕਿ ਅੱਛੀ ਫੈਸਿਲਿਟੀਜ਼ ਤੁਹਾਨੂੰ ਫਗਵਾੜੇ 'ਚ ਹੀ ਮਿਲ ਰਹੀ ਆ। ਕਲੀਨਿਕ ਤਾਂ ਸਭ ਨੂੰ ਪਤਾ ਹੀ ਆ, ਬਸ ਲੋਕੇਸ਼ਨ ਚੇਂਜ ਹੋ ਗਈ ਆ। ਹੁਣ ਪਹਿਲਾਂ ਇੰਦਰ ਦੇ ਨਾਲ ਸੀਗਾ, ਹੁਣ ਉਹ ਸਾਹਮਣੇ ਆ ਗਿਆ ਹੈ। ਉਹੀ ਸੇਮ ਚੀਜ਼ ਆ, ਬਸ ਇਹ ਹੈ ਕਿ ਹੁਣ ਟਾਈਮ ਦੇ ਨਾਲ ਅਪਡੇਟਡ ਹੋ ਗਿਆ ਆ ਅਤੇ ਬਸ ਇਹੀ।